ਕਿਉਂ ਉਹ ਇਹ ਕਹਿੰਦਾ ਗੱਡੀ ਬੈਕ ਕਰਨੀ ਹੈ। ਉਹ ਯਾਰ, ਇਹਨੂੰ ਸਪਲਾਈ ਨਹੀਂ, ਚਲੋ ਸਪਲਾਈ ਲਾ ਦੇ ਇਹਨੂੰ ਯਾਰ।
ਕਿਹੜੀ ਫੈਕਟਰੀ ਨੂੰ ਅੱਗ ਲੱਗੀ ਹੈ?
ਇਹ ਸ੍ਰੀ ਗਣੇਸ਼ ਵੈਜੀਟੇਬਲ ਹੈ ਜੀ।
ਅੱਛਾ, ਕਿਸ ਚੀਜ਼ ਨੂੰ ਅੱਗ ਅੱਗ ਕਾਹਦੀ?
ਇਹ ਹਜੇ ਕੁਛ ਨਹੀਂ ਪਤਾ ਜੀ, ਇਹਨਾਂ ਦਾ ਤੇਲ ਤੂਲ ਦਾ ਹੈਗਾ ਅੰਦਰ ਦਾ, ਦੱਸ ਰਹੇ ਨੇ ਵੀ ਜੋ ਬਿਜਲੀ ਦਾ ਹੋਆ ਗ੍ਰਿਡ ਵਗੈਰਾ।
ਅੱਛਾ, ਬਿਜਲੀ ਦੇ ਗ੍ਰਿਡ ਨੂੰ ਅੱਗ ਲੱਗੀ ਹੈ?
ਹਾਂਜੀ, ਵੀ ਬਿਜਲੀ ਦਾ ਹੋਆ ਜੀ।
ਕਿੰਨੀਆਂ ਕੁ ਗੱਡੀਆਂ ਨੂੰ ਅੱਗ ਲੱਗੀ ਹੈ?
ਹਾਂਜੀ।
ਕਿੰਨੀਆਂ ਕੁ- ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ ਨੇ ਹੁਣ ਤੱਕ?
ਗੱਡੀਆਂ ਸਾਡੀਆਂ ਪ- ਚਾਰ ਪੰਜ ਆ ਚੁੱਕੀਆਂ ਜੀ ਇਸ ਟਾਈਮ, ਬਾਕੀ ਆ ਰਹੀਆਂ ਮਗਰ।
ਤੇ ਕਿੱਦਾਂ ਹੁਣ ਪੋਜੀਸ਼ਨ ਕੀ ਹੈ?
ਪੋਜੀਸ਼ਨ ਅਜੇ ਤਾਂ ਕੰਟਰੋਲ ਚੱਲ ਰਿਹਾ ਜੀ, ਇਹ ਤਾਂ ਹਜੇ ਕੋਈ ਉਹ ਨਹੀਂ ਹੋਇਆ ਜੀ। ਹਾਂਜੀ ਸਰ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।